ਵੜਦੇ ਕੱਢਦੇ ਕੱਢਦੇ ਵੱਟਾਂ ਬਈ, ਲੋਕਾਂ ਨੇ ਤਾਂ ਕਣਕ ਵੀ ਬੀਜ ਤੇ ਆ ਬਾਟੀ ਸਮਾਰ ਕੇ ਲਾ ਦੇ ਇਧਰੋਂ ਆਪੇ ਲੰਘੀ ਜਾਣਗੇ, ਲੋਕਾਂ ਦਾ ਕੀ ਹੈਗਾ।
ਇਹ ਸਾਰੇ- ਆ ਸਾਰੀ ਚੱਕ ਲਾਂਗੇ, ਦੇਖੀ ਜਾਈਂ ਤੂੰ, ਟੈਨਸ਼ਨ ਨਾ ਲੈ ਤੂੰ।
ਆਪਣੀ ਤਾਂ ਕਣਕ ਵੀ ਪਈ ਆ, ਇਹ ਪਰਾਲੀ ਵੀ ਪਈ ਆ, ਭੈਣ ਜੋ ਸਾੜਨ ਵਾਲੀ ਕਰਤੇ ਵੱਢਣ ਵਾਲੇ ਪਏ, ਲੋਕਾਂ ਨੇ ਤਾਂ ਭੈਣ ਪਾਣੀ ਵਾਲੀਆਂ ਹੋ ਗਈਆਂ ਕਣਕਾਂ।
ਚੱਕ ਦੇ ਸਾਰਾ, ਟੈਨਸ਼ਨ ਲੈ, ਆਪਾਂ ਸਾਰੀ ਵੜ ਦਾਂਗੇ।
ਅੱਜ ਫੇਰ ਪਹੀ ਵੱਢੀ ਜਾਂਦੇ ਆ ਯਾਰ, ਰੋਜ਼ ਦੀ ਇਹਨਾਂ ਦਾ ਕੰਮ ਹੈ। ਹਾਂ ਵੀ ਮੁੰਡਿਓ, ਪਹੀ ਵੱਢੀ ਜਾਂਦੇ ਹੋ?
ਉਹ ਬਾਈ ਕੁਛ ਨਹੀਂ ਹੁੰਦਾ, ਇੱਥੇ ਤਾਂ ਹੀ ਚੱਲਦਾ ਯਾਰ।
ਨਾਲੇ ਭੋਲੇ ਨਾਲ ਰੌਲਾ ਜਿਹਾ ਨੀ ਚੱਲੀ ਜਾਂਦਾ ਤੁਹਾਡਾ?
ਉਹ ਕੁਛ ਨਹੀਂ ਹੁੰਦਾ, ਚੱਲੀ ਜਾਂਦੇ ਰੌਲੇ ਰੂਲੇ ਤਾਂ ਇੱਥੇ ਵੱਢੀ ਜਾਂਦੇ।
ਨਾਲੇ ਰਪਟ ਜੀ ਦਿੱਤੀ ਹੋਈ ਆ ਉਹਨਾਂ ਨੇ ਯਾਰ।
ਉਹ ਰਾਵਟਾਂ ਰੋਟਾਂ ਕਿੱਥੇ ਕੰਮ ਕਰਦੀਆਂ ਜਦੋਂ ਤੈਨੂੰ ਪਤਾ ਅੱਖ ਚੁੰਗਲ ਵੱਜੀ ਹੋਵੇ।
ਅੱਛਾ।
ਹੂੰ, ਰਾਵਟਾਂ ਰੂਟਾਂ ਚੱਲੀ ਜਾਂਦੀਆਂ, ਇਹ ਤਾਂ ਹੋਰ ਵੱਢਾਂਗੇ ਹਜੇ, ਇਹ ਤਾਂ ਕੁਛ ਵੀ ਨਹੀਂ ਵੱਢੀ ਅਸੀਂ।
ਠੀਕ ਹੈ।
ਜਿੱਦੇ ਲਿਆ ਕੇ ਜੋੜਤਾ ਇਹ ਚ
ਚੱਕ ਲਾਂਗੇ ਸਾਰੀ ਪਹੀ ਦੇਖ।
ਦੋ ਲਾਲਾਂ ਦੇ ਜੋੜੇ ਲਿਆ ਕੇ ਜੋੜ ਤੇ ਇਹਦੇ ਚ
ਭੋਲੇ ਨੇ ਨਾਲੇ ਰਪਟ ਜੀ ਦਿੱਤੀ ਹੋਈ ਆ।
ਜਮਾ ਸਿਰੇ ਜਾਊਗੀ, ਤੂੰ ਦੇਖੀ ਜਾਈ।
ਆ ਯਾਰ, ਉਹੀ ਬੰਦੇ ਨਹੀਂ ਲੱਗ ਰਹੇ ਭੋਲੇ ਨੇ ਰਪਟ ਦਿੱਤੀ ਹੋਈ ਹੈ ਜਿਹੜਿਆਂ ਤੇ।
ਹੈਗੇ ਤਾਂ ਉਹੀ ਨੇ ਯਾਰ, ਇਹ ਪਹੀ ਪਹੀ ਕਿਵੇਂ ਵੱਢੀ ਜਾਂਦੇ ਨੇ?
ਚੱਲ ਇਹਨਾਂ ਨੂੰ ਦੇਖੀਏ, ਚੱਲ। ਮੋੜ ਇੱਧਰ।
ਚੱਲ।
ਦੇਖੀਏ ਕੀ ਚੱਕਰ। ਖੜਾ ਪੁੱਛੀਏ।
ਇਹਨਾਂ ਦਾ ਨਾਂ ਵੀ ਹੈਗਾ ਵਿੱਚ।
ਚੱਲ ਪੁੱਛਦੇ ਆਪਾਂ ਇਹਨਾਂ ਨੂੰ।
ਕੀ ਚੱਕਰ ਇਹਨਾਂ ਦਾ?
ਓਏ ਹਾਂ ਵੀ ਮੁੰਡਿਓ, ਕਿੱਧਰ ਤੁਸੀਂ ਆ ਬੱਟ ਵੱਢੀ ਜਾਂਦੇ, ਪਹੀ ਵੱਢੀ ਜਾਂਦੇ ਹੋ? ਹਾਂ ਵੀ, ਤੇਰਾ ਨਾਂ ਜੱਗਰ ਸਿੰਘ ਆ?
ਹਾਂਜੀ।
ਦੇਖ ਰਿਪੋਰਟ ਦੇਖ, ਇਹਨਾਂ ਦੀ ਇਹਨਾਂ ਦੀ ਆਈ ਸੀ।
ਹਾਂ, ਆਈ ਹੋਈ ਆ, ਜੱਗਰ ਸਿੰਘ ਸਾਨਾ ਆਫ ਜੰਟਾ ਸਿੰਘ।
ਹਾਂ ਵੀ, ਤੇ ਤੁਸੀਂ ਆਹ ਪਹੀ ਵੱਢਣ ਲੱਗ ਰਹੇ ਹੋ?
ਉਹਦਾ ਸਾਡੇ ਨਾਲ ਊਂ ਖੁੰਦ ਕੱਢਦਾ, ਗੱਲ ਤਾਂ ਕੋਈ ਹੋਰ ਆ, ਪਹੀ ਦਾ ਬਹਾਨੇ ਲੈਂਦਾ।
ਖੁੰਦ ਕਿਉਂ ਕੱਢਦਾ? ਤੁਸੀਂ ਇੱਥੇ ਟਰੈਕਟਰ ਕਿੱਥੇ ਲੰਘੂਗਾ?
ਪਹੀ ਦਾ ਬਹਾਨੇ ਲੈਂਦਾ, ਕੋਈ ਨਹੀਂ ਹੁੰਦਾ, ਪਹੀ ਤਾਂ ਜਾਂਦੀ ਹੈ, ਕੋਈ ਨਹੀਂ, ਟਰੈਕਟਰ ਟੱਪਦਾ ਹੀ।
ਟਰੈਕਟਰ ਕਿੱਥੇ ਟੱਪਦਾ ਯਾਰ? ਤੁਸੀਂ ਸਾਨੂੰ ਬੇਵਕੂਫ ਬਣਾਈ ਜਾਂਦੇ ਹੋ।
ਆਏ ਕਿਵੇਂ ਟੱਪੂ ਟਰੈਕਟਰ?
ਕੋਈ ਨਾ, ਇੱਕ ਮਿੰਟ।
ਓਏ, ਤੂੰ ਸਾਡੇ ਹੁੰਦੇ ਨਹੀਂ ਹਟਦਾ।
ਉਹ ਖੜ ਓਏ।
ਅਸੀਂ ਤਾਂ ਜੀ ਸਾਡੀ ਪਹੀ ਅਸੀਂ ਵੱਢਾਂਗੇ ਜੀ।
ਵੱਡਾ ਆਏ ਕਿਵੇਂ? ਹਾਂ, ਕੀ ਚੱਕਰ ਆ ਓਏ?
ਕੁਛ ਨਹੀਂ
ਹੈਂ?
ਚੱਕਰਾਂ ਤੂੰ ਕਿੱਧਰ ਹੱਥ ਜਾ ਫੜੀ ਜਾਂਦਾ?
ਹਾਂ।
ਤੁਸੀਂ ਥੋੜਾ ਚਾਹ ਪਾਣੀ ਕਰ ਲੈਣੀ ਇਹ ਐਂ ਨਾ ਕਰੋ।
ਚਾਹ ਪਾਣੀ ਕਿਵੇਂ?
ਇਹ ਕਿਵੇਂ?
ਉਹ ਕੁਝ ਨਹੀਂ ਹੁੰਦਾ, ਇਹ ਤਾਂ ਰੌਲੇ ਚੱਲੀ ਜਾਣਗੇ ਤਾਂ ਆਪੇ।
ਐ ਕਿਵੇਂ ਚੱਲੀ ਜਾਣਗੇ? ਗਾਹਾਂ ਤੋਂ ਐ ਨਹੀਂ ਕਰਨਾ।
ਠੀਕ ਹੈ।
ਨਹੀਂ, ਗਾਹਾਂ ਤੋਂ ਨਹੀਂ ਕਰਦੇ, ਬਾਅਦ ਚ ਆਹੀ ਸਾਡੇ ਕੋਲ ਤਾਂ ਥੋੜਾ ਜਿਹਾ ਬਾਣਾ ਇੱਥੇ ਬਸ।
ਥੋੜਾ ਜਿਹਾ ਨਹੀਂ ਯਾਰ, ਰਿਪੋਰਟਾਂ ਤੁਹਾਡੇ ਤੇ ਕੈਬ ਆ ਗਈਆਂ।
ਹੋਰ ਰਿਪੋਰਟਾਂ ਕੁਝ ਨਹੀਂ ਹੁੰਦਾ ਜੀ, ਥੋੜਾ ਜਿਹਾ।
ਆਹ ਦੇਖ, ਉੱਪਰੋਂ ਪ੍ਰੈਸ਼ਰ ਪਈ ਜਾਂਦਾ, ਫੋਨ ਆਈ ਜਾਂਦੇ ਆ, ਦੇਖ ਲੈ।
ਫੋਨ ਆਈ ਜਾਂਦੇ ਨੇ।
ਥੋੜਾ ਜਿਹਾ ਬਾਣਾ ਆਪਣੇ ਕੋਲ। ਚਲ ਠੀਕ ਹੈ ਪਟਵਾਰੀ ਸਾਹਿਬ।
ਚੱਲ ਠੀਕ ਹੈ, ਅੱਜ ਦਾ ਤੁਹਾਨੂੰ ਵਕਤ ਹੈ, ਠੀਕ ਹੈ।
ਨਾ ਕੋਈ ਗੱਲ
ਅੱਗੇ ਤੋਂ ਨਹੀਂ ਠੀਕ ਆ?
ਗਲਤੀ ਨਾ ਕਰਿਓ।
ਹਾਂ ਠੀਕ ਹੈ, ਠੀਕ ਹੈ ਜੀ।
ਚੱਲ ਚੱਲਦੇ ਆਂ ਅਸੀਂ।
ਆ ਤਾਂ ਬਣ ਗਿਆ ਕੰਮ।
ਬਣ ਗਈ ਭੈਣ ਮਰਾਵੇ ਪਹੀ ਖੜੀ ਰਹਿ ਕੇ।
ਦਿਹਾੜੀ ਬਣ ਗਈ। ਹਾਂ।
ਚੱਲ ਚੱਲੀਏ ਆਪਾਂ, ਆਪਦੀ ਬੋਤਲ ਬਣ ਗਈ।
ਬੋਤਲ ਬਣ ਗਈ ਆਪਣੀ।